ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ ਕਰਦੀ ਹਾਂ ਸਵਾਗਤ ਜੀ। ਅੱਜ ਆਪਾਂ ਛੋਟੀ ਜਿਹੀ ਮੈਂ ਵੀਡੀਓ ਲੈ ਕੇ ਆਈ ਹਾਂ, ਜਿਹੜਾ ਕਿ ਆਪਣੀ ਦੁਕਾਨਾਂ ਦਾ ਕੰਮ ਚੱਲ ਰਿਹਾ ਉਹ ਵੀ ਦਿਖਾਉਂਗੀ, ਕਿਉਂਕਿ ਬਹੁਤ ਭੈਣਾਂ ਇਹ ਮੈਸੇਜ ਕਰ ਰਹੀਆਂ ਨੇ ਕਿ ਕੀ ਕੰਮ ਕਰਵਾ ਰਹੇ ਹੋ ਹਨਾ, ਤੇ ਕਾਹਦੇ 'ਚ ਬਿਜ਼ੀ ਹੋ, ਕਿਉਂ ਨਹੀਂ ਰਿਪਲਾਈ ਕਰਦੇ, ਕਿਉਂ ਨਹੀਂ ਵੀਡੀਓ ਲੈ ਕੇ ਆਉਂਦੇ। ਸਾਰੇ ਕੁਐਸਚਨਾਂ ਦੇ ਆਨਸਰ ਤੁਹਾਨੂੰ ਅੱਜ ਦੀ ਵੀਡੀਓ 'ਚ ਮਿਲ ਜਾਣਗੇ ਤੇ ਤੁਹਾਨੂੰ ਪਤਾ ਲੱਗ ਜੂ ਵੀ ਕੀ ਕੰਮ ਆ। ਵੈਸੇ ਤਾਂ ਮੇਰਾ ਸਾਰਾ ਹਨਾ ਕੰਮ ਘਰੇ ਹੀ ਆ ਚੁੱਕਿਆ ਵਾ। ਆਹ ਲਓ ਦੇਖੋ, ਆਪਣਾ ਸਾਰਾ ਸਟਾਕ ਜਿੰਨਾ ਵੀ ਸੀਗਾ ਹਨਾ, ਸਾਰਾ ਇਸ ਤਰ੍ਹਾਂ ਘਰੇ ਪੂਰੀਆਂ ਆਪਾਂ ਧਾਂਕਾਂ ਲਾ ਦਿੱਤੀਆਂ ਨੇ ਸਟਾਕ ਦੀਆਂ। ਜਿੰਨਾ ਵੀ ਨਿਊ ਸਟਾਕ ਆ ਰਿਹਾ ਹਨਾ, ਜਿਹੜਾ ਹਜੇ ਖੁੱਲਿਆ ਵੀ ਨਹੀਂ ਹੈਗਾ, ਬਸ ਇਸੇ ਤਰ੍ਹਾਂ ਉੱਪਰ ਦੀ ਉੱਪਰ ਸਟਾਕ ਨਿਊ ਆਈ ਜਾਂਦਾ, ਕਿਉਂਕਿ ਸੀਜ਼ਨ ਸਟਾਰਟ ਹੋ ਚੁੱਕਿਆ, ਫੈਸਟੀਵਲ ਸੀਜ਼ਨ ਹਨਾ, ਸ਼ਰਾਧ ਖਤਮ ਹੋ ਗਏ, ਨਰਾਤਿਆਂ ਦੀ ਸਟਾਰਟਿੰਗ ਹੋਣ ਲੱਗੀ ਆ ਤੇ ਸਾਰਾ ਹੁਣ ਆਪਣਾ ਵਧੀਆ ਜਾਣੀ ਕਿ ਸੋਹਣੇ ਸੋਹਣੇ ਸੂਟਾਂ ਨਾਲ ਬਹੁਤ ਸੋਹਣੇ ਸਟੱਫ ਸਾਰੇ ਆਪਣੇ ਕੋਲ ਅਵੇਲੇਬਲ ਹੋ ਚੁੱਕੇ ਨੇ ਤੇ ਨਾਲ ਦੀ ਨਾਲ ਹੋਈ ਜਾਂਦੇ ਆ। ਡੇਲੀ ਨਿਊ ਸਟਾਕ ਜਾਣੀ ਕਿ ਆਪਣੇ ਕੋਲ ਆਈ ਜਾ ਰਿਹਾ ਵਾ, ਇਸ ਲਈ ਬੇਫਿਕਰ ਹੋ, ਵੀਡੀਓ ਤਾਂ ਇੱਕ ਤੋਂ ਇੱਕ ਆਊਗੀ, ਜਾਣੀ ਕਿ ਪੂਰੀ ਸੋਹਣੀ ਤੋਂ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਜਿੰਨੀਆਂ ਵੀ ਵੀਡੀਓ ਆਉਣਗੀਆਂ, ਬਸ ਇੱਕ ਦੋ ਦਿਨਾਂ ਦੀ ਗੱਲ ਆ। ਕੋਸ਼ਿਸ਼ ਤਾਂ ਇਹੀ ਆ ਵੀ ਘਰ ਤੋਂ ਹੀ ਜਿੰਨੇ ਦਿਨ ਹੋ ਸਕੇ ਵੀਡੀਓ ਆਪਾਂ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਇਹ ਸਾਰਾ ਸਟਾਕ ਆ, ਇਹਦੇ ਵਿੱਚ ਹਜੇ ਸਾਨੂੰ ਆਪ ਨਹੀਂ ਲੱਭਦਾ, ਰੋਜ਼ ਸਾਨੂੰ ਖੁਦ ਨੂੰ ਲੱਭਣੇ ਪੈਂਦੇ ਆ ਵੀ ਕਿਹੜੀ ਵੀਡੀਓ ਕਿਵੇਂ ਲੈ ਕੇ ਆਈਏ, ਕਿਉਂਕਿ ਤੁਹਾਨੂੰ ਪਤਾ ਜਦੋਂ ਇਦਾਂ ਹਨਾ ਸਾਰਾ ਦੇਖੋ ਆਹ ਨਗ ਪਿਆ, ਇਹ ਹਜੇ ਖੁੱਲਿਆ ਵੀ ਹੈ ਨਹੀਂਗਾ, ਇਹਨੇ ਹਜੇ ਖੁੱਲਣਾ ਵਾ ਤੇ ਇਹਦੇ ਵਿੱਚ ਕੀ ਆ ਉਹ ਵੀ ਹਜੇ ਨਿਕਲਣਾ ਵਾ। ਤੇ ਵਿੰਟਰ ਦੀ ਕਲੈਕਸ਼ਨ ਵੀ ਸਟਾਰਟ ਹੋ ਚੁੱਕੀ ਆ, ਬਾਕੀ ਪਾਰਟੀ ਵੀਅਰ ਲੁੱਕ ਦੇ ਸੂਟ ਵੀ ਸਟਾਰਟ ਹੋ ਚੁੱਕੇ ਆ, ਹੈਂਡ ਵਰਕ ਦੇ ਸੂਟ ਵੀ, ਸਾਰਾ ਸਟਾਕ ਅਵੇਲੇਬਲ ਹੋ ਰਿਹਾ ਵਾ, ਹੋਈ ਵੀ ਜਾਂਦਾ ਤੇ ਹੋਈ ਵੀ ਜਾਣਾ ਜੀ। ਬਸ ਤੁਸੀਂ ਆਪਣਾ ਪਿਆਰ ਬਣਾਈ ਰੱਖਿਓ, ਬਸ ਇੱਕ ਦੋ ਦਿਨਾਂ ਦੀ ਗੱਲ ਆ, ਸਾਰੀਆਂ ਵੀਡੀਓਜ਼ ਉਸੇ ਤਰ੍ਹਾਂ ਲਗਾਤਾਰ ਤੁਹਾਡੇ ਤੱਕ ਪਹੁੰਚਣਗੀਆਂ। ਆਹ ਲਓ ਇੱਧਰ ਵੀ ਦੇਖੋ, ਇਹ ਸਾਰੇ ਵਾਈਟ ਕੁੜਤੇ ਪਜਾਮੇ ਆ। ਇਹ ਵਾਈਟ ਕੁੜਤੇ ਪਜਾਮੇ ਰਾਮਟੈਕਸ ਦੇ ਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਆਪਣੇ ਕੋਲ ਆਏ ਸੀ। ਇਹ ਕਿਸੇ ਨੇ ਨਾ ਅਠਾਰਾਂ ਸੂਟ ਇਕੱਠੇ ਜਾਣੀ ਕਿ ਲੈਣੇ ਆ ਤੇ ਉਹਨਾਂ ਦੇ ਪਏ ਨੇ ਇਹ ਅਠਾਰਾਂ ਦੇ ਅਠਾਰਾਂ ਸੂਟ। ਵਾਈਟ ਰਾਮਟੈਕਸ ਦਾ ਲੋਟ ਦੇ ਵਿੱਚ ਆਇਆ। ਕੁੜਤੇ ਪਜਾਮੇ ਦੀਆਂ ਵੀਡੀਓ ਸਾਡੇ ਤੋਂ ਬਹੁਤ ਹੀ ਘੱਟ ਪੈਂਦੀਆਂ ਨੇ ਤੇ ਇਹ ਰਾਮਟੈਕਸ ਦਾ ਵਾ, ਪੰਜ ਸੌ ਦੀ ਰੇਂਜ ਆ, ਪਰ ਸਟੱਫ ਪੂਰਾ ਵਧੀਆ। ਬਸ ਇੱਕ ਲੋਟ ਨਿਕਲਿਆ ਕਰਕੇ ਇੰਨੇ ਸਸਤੇ ਮਿਲ ਗਏ, ਨਹੀਂ ਤਾਂ ਸੱਤ ਅੱਠ ਸੌ ਤੋਂ ਘੱਟ ਕੁੜਤਾ ਪਜਾਮਾ ਕਿਤੇ ਵੀ ਨਹੀਂ, ਹੋਲਸੇਲ ਪ੍ਰਾਈਸ ਵਿੱਚ ਵਿੱਚ ਵੀ ਨਹੀਂ ਪੰਜ ਸੌ ਦਾ ਆਉਣਾ ਹੈਗਾ। ਤੇ ਇਹ ਸੇਲ ਪੰਜ ਸੌ ਚ ਆਈ ਆ। ਆਹ ਕੁਛ ਟੈਬੀ ਲਾਈਨਿੰਗ ਦੇ ਸੂਟ ਆਏ ਨੇ ਆਲ ਓਵਰ, ਦੇਖੋ ਬਹੁਤ ਸੋਹਣੇ ਪ੍ਰਿੰਟ ਨੇ ਇਹ ਵੀ, ਇਹਨਾਂ ਦੀ ਵੀਡੀਓ ਵੀ ਬਹੁਤ ਜਲਦ ਆਪਾਂ ਲੈ ਕੇ ਆਵਾਂਗੇ।
ਲਓ ਜੀ, ਹੁਣ ਆਪਾਂ ਚੱਲਦੇ ਹਾਂ ਸ਼ਾਪ ਤੇ, ਤੇ ਚੱਲਦੀ ਚੱਲਦੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਚਨ, ਜਿਹਦਾ ਆਪਣਾ ਘਰੇ ਵੀ ਕੰਮ ਹੋਣਾ। ਵੈਸੇ ਤਾਂ ਘਰੇ ਵੀ ਨਾਲ ਦੀ ਨਾਲ ਖਿਲਾਰੇ ਪੈ ਚੁੱਕੇ ਆ ਤੇ ਜਿਹੜਾ ਵੀ ਸਮਾਨ ਆਪਾਂ ਘਰੇ ਹੀ ਰਖਵਾ ਰਹੇ ਹਾਂ। ਜਿਵੇਂ ਕਿ ਆਹ ਦੇਖੋ ਪੱਥਰ ਆ ਗਿਆ ਹਨਾ, ਜਿਹੜਾ ਸ਼ਾਪ ਤੇ ਲੱਗਣਾ ਉਹ ਵੀ ਆ, ਤੇ ਵਿੱਚ ਜਿਹੜਾ ਕਿਚਨ 'ਚ ਲੱਗਣਾ ਉਹ ਵੀ ਆ। ਕਿਚਨ 'ਚ ਵੀ ਪੱਥਰ ਹੀ ਲੱਗਣਾ ਕਿਉਂਕਿ ਪਲਾਸਟਰ ਹੋਣਾ ਨਹੀਂ, ਉਹਨਾਂ ਦੀ ਕੰਧਾਂ ਦਾ ਹਾਲ ਬਹੁਤ ਮਾੜਾ ਵਾ। ਮੈਂ ਤੁਹਾਨੂੰ ਦਿਖਾਉਂਦੀ ਆ ਕਿਚਨ ਵੀ। ਤੇ ਇਹ ਤਾਂ ਹੈਗੀਆਂ ਟਾਈਲਾਂ ਜਿਹੜੀਆਂ ਨੀਚੇ ਲੱਗਣੀਆਂ ਤੇ ਉੱਪਰ ਲੱਗਣੀਆਂ, ਜਿਨ੍ਹਾਂ ਤੇ ਕੱਪੀਆਂ ਵਗੈਰਾ ਬਣੀਆਂ ਹੁੰਦੀਆਂ। ਆਹ ਵਾਲੀ ਹੈਗੀ ਆ ਜਿਹਦੇ ਨਾਲ ਸੈਲਫ ਬਣਨੀ ਆ ਪੱਥਰ, ਇਹ ਉਹ ਵਾਲਾ ਜਿਹਦੇ ਨਾਲ ਸੈਲਫ ਤੇ ਜਿਹੜਾ ਪੱਥਰ ਧਰਿਆ ਜਾਊਗਾ, ਤੇ ਉਹ ਵਾਲਾ ਇਹ ਪੱਥਰ ਮੰਗਵਾਇਆ। ਇਹ ਹੈਗੀ ਕਿਚਨ। ਦੇਖੋ ਕਿਚਨ ਦਾ ਤਾਂ ਬਹੁਤ ਬੁਰਾ ਹਾਲ ਆ ਜਾਣੀ ਕਿ। ਆਹ ਦੇਖੋ ਆਪਣੀ ਕਿਚਨ ਦਾ ਹਾਲ ਬਹੁਤ ਹੀ ਜਾਣੀ ਕਿ ਉਹ ਹੋਇਆ ਹੋਇਆ ਵਾ। ਇਸ ਤਰ੍ਹਾਂ ਸਾਰੇ ਸੀਮੈਂਟ ਐ ਲੈ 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 ਬਹੁਤ ਬੁਰਾ ਹਾਲ ਆ, ਸਾਰੀ ਚੀਜ਼ ਝੜੀ ਜਾਂਦੀ ਹੈ, ਕੋਈ ਚੀਜ਼ ਇੱਕ ਮਿੰਟ ਲਈ ਆਪਾਂ ਨੰਗੀ ਨਹੀਂ ਰੱਖ ਸਕਦੇ ਹੈਗੇ। ਸਾਰੀਆਂ ਕੰਧਾਂ ਖਰਾਬ ਹੋ ਚੁੱਕੀਆਂ, ਇਹ ਤੇ ਹੁਣ ਪਲਾਸਟਰ ਨਹੀਂ ਹੋਣਾ ਹੈਗਾ, ਪਲਾਸਟਰ ਨਹੀਂ ਟਿਕਣਾ, ਤਾਂ ਕਰਕੇ ਫਿਰ ਆਪਾਂ ਹੁਣ ਇਹਦੇ ਤੇ ਸਾਰੇ ਤੇ ਟਾਇਲ ਲਵਾਵਾਂਗੇ ਤੇ ਟਾਇਲ ਲੱਗੂਗੀ ਇਸ ਤਰ੍ਹਾਂ। ਸਾਰੀ ਕਿਚਨ ਦਾ ਹੀ ਬਹੁਤ ਬੁਰਾ ਹਾਲ ਆ, ਯਾਨੀ ਕਿ ਅਨਸਰ ਦੇ ਨੂੰ ਸਾਨੂੰ ਬਸ ਵਿੱਚ ਲੈਣੇ ਪਏ ਪੰਗੇ, ਕਿਉਂਕਿ ਹੁਣ ਇਹਦੇ ਬਿਨਾਂ ਸਰ ਨਹੀਂ ਰਿਹਾ ਸੀ। ਬਹੁਤ ਟਾਈਮ ਦੀ ਘੋਲ ਹੋਈ ਜਾਂਦੀ ਸੀ ਵੀ ਇਹਨੂੰ ਕਰਾ ਲਈਏ ਸਹੀ, ਕਰਾ ਲਈਏ ਸਹੀ, ਤਾਂ ਕਰਕੇ ਇੱਕ ਤਾਂ ਇਹ ਕਿਚਨ ਦਾ ਕੰਮ ਸਾਰਾ ਹੋਊਗਾ, ਸੈਲਫਾਂ ਸਾਰੀਆਂ ਪੈਣਗੀਆਂ। ਸ਼ੈਂਕ ਦਾ ਬਹੁਤ ਬੁਰਾ ਹਾਲ ਆ, ਬਹੁਤ ਕਾਕਰੋਚ ਵਗੈਰਾ ਬਹੁਤ ਹੀ ਜ਼ਿਆਦਾ, ਕਿਉਂਕਿ ਇਹ ਬਣਿਆ ਹੋਇਆ ਤੇ ਜਿਲੀ ਜੀ ਵਾਂਗੂ ਅਲੱਗ-ਅਲੱਗ। ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਸਟੀਲ ਦਾ ਸ਼ੈਂਕ ਹੀ ਲਗਵਾ ਲਈਏ ਤੇ ਸੈਲਫਾਂ ਵੀ ਚੇਂਜ ਹੋਣਗੀਆਂ। ਜਿਹੜਾ ਉਹ ਬਾਹਰ ਪੱਥਰ ਆਪਾਂ ਦਿਖਾਇਆ ਉਹ ਸਾਰਾ ਸੈਲਫਾਂ 'ਤੇ ਆਪਾਂ ਲਗਵਾਵਾਂਗੇ ਹੈ ਨਾ ਬਲੈਕ ਕਲਰ ਦਾ। ਤੇ ਉਹ ਪੱਥਰ ਦੀ ਹੁਣ ਸੈਲਫ ਇਹ ਸਾਰੀ ਸੀਮੈਂਟ ਦੀ ਬਣੀ ਆ, ਸੀਮੈਂਟ ਵੀ ਕਾਹਦਾ ਕੁਛ ਵੀ ਨਹੀਂ ਹੈਗਾ ਸਮਝ ਲਓ, ਬਸ ਉੱਤੇ ਰੰਗ ਜਿਹਾ ਹੀ ਮਾਰਿਆ ਹੋਇਆ ਵਾ, ਨੀਚੇ ਤਾਂ ਕੁਛ ਵੀ ਨਹੀਂ ਇਹਨਾਂ ਨੇ ਸਫਾਈ ਦਿੱਤੀ ਹੋਈ। ਦੇਖੋ ਸਾਰੇ ਬਹੁਤ ਬੁਰਾ ਹਾਲ ਆ ਸੈਲਫਾਂ ਦੇ, ਜਿਹੜਾ ਅਖਬਾਰ ਲੱਗਿਆ ਹੁੰਦਾ ਉਵੇਂ ਹੀ ਦਿਖ ਰਿਹਾ, ਥੱਲੇ ਪਲਾਸਟਰ ਤੱਕ ਵੀ ਨਹੀਂ ਹੋਇਆ ਸੈਲਫਾਂ ਦੇ। ਇਹਦਾ ਕੰਮ ਸਟਾਰਟ ਹੋਊ, ਪਰ ਪਹਿਲਾਂ ਆਪਾਂ ਦੁਕਾਨਾਂ ਦੀ ਫਿਨਿਸ਼ਿੰਗ ਕਰਵਾਵਾਂਗੇ, ਦੁਕਾਨਾਂ ਤੋਂ ਬਾਅਦ ਕਿਚਨ 'ਚ ਉਹ ਆਉਣਗੇ। ਇੱਧਰ ਆਪਣੇ ਘਰ ਦੀ ਜਿੰਨੀ ਵੀ ਨਿੱਕੀ ਮੋਟੀ ਹੈ ਨਾ, ਜਿਵੇਂ ਬਾਹਰ ਵਿਹੜੇ 'ਚ ਸਾਰਾ ਸਫਾਈ ਕਰਾਵਾਂਗੇ ਤੇ ਨਾਲ ਹੀ ਸਾਰਾ ਕਿਚਨ ਦਾ ਕੰਮ ਹੋਊ, ਜੋ ਵੀ ਟੁੱਟ ਭੱਜ ਹੋਊਗੀ, ਯਾਨੀ ਕਿ ਮੇਨ ਕਿਚਨ ਆ, ਬਾਕੀ ਸਾਰੀ ਨਿੱਕੀ ਮੋਟੀ ਦੋ ਜੋ ਵੀ ਟੁੱਟ ਭੱਜ ਹੋਊਗੀ ਉਹਦਾ ਸਾਰਾ ਕੰਮ ਕਰਵਾਵਾਂਗੇ। ਲਓ ਜੀ, ਚਲੋ ਹੁਣ ਆਪਾਂ ਚੱਲਦੇ ਹਾਂ ਦੁਕਾਨ 'ਚ, ਨਾਲੇ ਤੁਹਾਨੂੰ ਪਤਾ ਲੱਗ ਜੂ ਘਰ ਤੋਂ ਦੁਕਾਨ ਕਿੰਨੀ ਕੁ ਦੂਰ ਆ। ਕਈ ਵਾਰੀ ਮੈਂ ਘਰ ਹੁੰਦੀ ਆ, ਫੋਨ ਸ਼ਾਪ 'ਤੇ ਹੁੰਦਾ, ਜਾਂ ਮੈਂ ਸ਼ਾਪ 'ਤੇ ਹੋਵਾਂ ਤਾਂ ਕਈ ਵਾਰੀ ਫੋਨ ਜਿਵੇਂ ਮੈਂ ਘਰੇ ਛੱਡ ਜਾਂ ਜਾਂ ਬੱਚੇ ਲੈ ਆਉਣ, ਤਾਂ ਕਰਕੇ ਫੋਨ ਦੀ ਕਈ ਪ੍ਰੋਬਲਮ ਆ ਜਾਂਦੀਆਂ ਨੇ।
ਤੇ ਕਿਉਂਕਿ ਹਜੇ ਬੱਚਿਆਂ ਨੂੰ ਅਲੱਗ ਤੋਂ ਫੋਨ ਨਹੀਂ ਲੈ ਕੇ ਦਿੱਤੇ ਹੋਏ, ਇਹੀ ਫੋਨ ਉਹ ਯੂਜ਼ ਕਰਦੇ ਨੇ, ਇਹੀ ਫੋਨ ਮੈਂ ਯੂਜ਼ ਕਰਦੀ ਹਾਂ। ਤੇ ਇਸ ਤਰ੍ਹਾਂ ਹੈਗਾ ਇਹ ਰੋਡ, ਮੇਨ ਰੋਡ ਦੇ ਉੱਪਰ ਹੀ ਸ਼ੋਪਸ ਆ ਜਾਂਦੀਆਂ ਨੇ ਆਪਣੀਆਂ, ਜਿਹੜਾ ਪਿੰਡ ਦੇ ਉੱਪਰ ਫਿਰਨੀ ਦੇ ਉੱਪਰ ਰੋਡ ਆ ਜਾਂਦਾ ਨਾ, ਜਦੋਂ ਪੱਖੋਵਾਲ ਤੋਂ ਆਪਾਂ ਐਂਟਰ ਕਰਦੇ ਹਾਂ, ਪੱਖੋਵਾਲ ਤੋਂ ਐਂਟਰੀ ਦੇ ਨਾਲ ਹੀ ਮੂਹਰੇ ਸ਼ੋਪਸ ਆਪਣੀਆਂ ਆ ਜਾਂਦੀਆਂ ਨੇ। ਤੇ ਸ਼ੋਪਾਂ ਦਾ ਕੰਮ ਵੀ ਚੱਲ ਰਿਹਾ ਵਾ। ਦੇਖੋ, ਉਹ ਨਾਲ ਆਪਣੇ ਜਿਹੜੀ ਸੀਗੀ, ਇਹ ਸੀਗੀ ਹੇਅਰ ਕਟਿੰਗ ਦੀ ਸ਼ੋਪ, ਇਹ ਆਪਣੀ ਹੀ ਸ਼ੋਪ ਸੀ, ਜਾਣੀ ਕਿ ਇਹ ਰੈਂਟ 'ਤੇ ਚੜਵਾਈ ਹੋਈ ਸੀਗੀ ਤਾਂ ਕਰਕੇ। ਤੇ ਇਹਨੂੰ ਆਪਾਂ ਵਿਚਾਲਿਓਂ ਕੰਧ ਚੱਕ ਦਿੱਤੀ ਆ ਤੇ ਇੱਕ ਕਰਕੇ ਆਪਾਂ ਇਹਨੂੰ ਥੋੜ੍ਹੀ ਜਿਹੀ ਵੱਡੀ ਕਰ ਰਹੇ ਹਾਂ। ਦੋ ਸ਼ੋਪਾਂ ਦੀ ਜਾਣੀ ਕਿ ਇੱਕ ਸ਼ੋਪ ਬਣ ਰਹੀ ਆ ਇਹ। ਤੇ ਇੱਧਰ ਫਿਰ ਜਿਹੜਾ ਇਹ ਇੱਥੇ ਮੁੰਡਾ ਬੈਠਾ ਸੀ ਹੇਅਰ ਕਟਿੰਗ ਵਾਲਾ, ਉਹਨੂੰ ਆਪਾਂ ਉੱਧਰ ਸਾਈਡ 'ਤੇ ਉਹ ਵਾਲੀ ਸ਼ੋਪ ਰੈਡੀ ਕਰਵਾ ਕੇ ਦਿੱਤੀ ਆ। ਤੇ ਉਹ ਸ਼ੋਪ ਹੈਗੀ ਉਹਦੀ, ਇਹ ਉਹਦੀ ਰੈਡੀ ਹੋ ਰਹੀ ਆ, ਨਾਲ ਹੀ ਨਾਲ ਹੀ ਆਪਣੀ ਆ, ਉਹ ਦੋ ਸ਼ੋਪਸ ਰੈਡੀ ਹੋ ਰਹੇ ਹੋ ਜਾਣਗੀਆਂ ਜੀ। ਤੇ ਉਹ ਵੀ ਵਿਚਾਰਾ ਆਪਦਾ ਇੱਥੇ ਬੈਠਣ ਜੋਗਾ ਹੋ ਜਾਊਗਾ। ਤੇ ਪੂਰਾ ਵਾਲਪੇਪਰ ਲਾ ਕੇ ਜਾਣੀ ਕਿ ਸਾਰੀ ਜਦੋਂ ਰੈਡੀ ਹੋ ਗਈ ਸ਼ੋਪ, ਉਦੋਂ ਵੀ ਮੈਂ ਤੁਹਾਨੂੰ ਸਾਰਾ ਦਿਖਾਉਂਗੀ ਵੀ ਕਿੱਦਾਂ ਰੈਡੀ ਹੋਈਆਂ ਨੇ। ਤੇ ਇਹ ਹੁਣ ਰੈਡੀ ਹੋ ਰਹੀਆਂ ਨੇ ਤੇ ਉਹ ਵਾਲੀਆਂ ਵੀ ਨਾਲ ਦੀ ਨਾਲ ਹੀ। ਬਸ ਇਹਦੇ ਵਿੱਚ ਤਾਂ ਆਪਾਂ ਕੰਧ ਢਾਉਣੀ ਸੀ, ਕੰਧ ਢਾਹ ਕੇ ਨੀਚੇ ਟਾਇਲ ਲੱਗਣੀ ਆ ਤੇ ਨਾਲ ਦੀ ਨਾਲ ਹੀ।
ਟਕਾ ਟਕਾ ਕੇ ਐ ਲਾ ਜ਼ੋਰ ਜਿਹਾ ਨਾ ਲਾਵੇ, ਐ ਪੋਲੇ ਪੋਲੇ।
ਇਹ ਤਾਂ ਬਹੁਤ ਸੋਹਣੀ ਲੱਗਣੀ।
ਅਸੀਂ ਤਾਂ ਐ ਪੂਰੀ ਸਜਾ ਕੇ ਲਾਈ ਸੀ ਅਸਲ ਗੋਟੜੀਆਂ ਸਾਰੀਆਂ ਲਾ ਕੇ ਹਨਾ, ਗੱਭੇ
ਹਾਂ,
ਤਾਂ ਹੀ ਤਾਂ ਮੈਂ ਕਹਿੰਦੀ ਰੋਟੜੇ
ਤਾਰੇ ਲਾ ਕੇ।
ਥੋੜਾ ਸਹਿਜ ਮਤੇ ਨਾਲ ਲਾਵੇ ਨਾ ਫਿਰ।
ਹਾਂ, ਵੇ ਸੋਹਣੀ ਲੱਗਦੀ ਹੈ।
ਰੋਟੜੇ ਮੈਂ ਹੌਲ ਪਤਲੇ ਰੱਖਦੀ ਹੁੰਦੀ ਆ ਨਾ ਜਿਹੜਾ ਭਾਰਾ ਹੁੰਦਾ ਉਹ ਛੇਤੀ ਡਿੱਗ ਜਾਂਦਾ।
ਕਾਹਲੀ ਨਾ ਕਰੇ, ਥੋੜਾ ਜਿਹਾ ਟਾਈਮ ਨਹੀਂ ਲੱਗ ਜੇ ਦੋ ਕੁ ਵਜੇ, ਦੋ ਕੁ
ਆਪਾਂ ਆਪਾਂ
ਆਪਾਂ ਜਦੋਂ
ਵਜੇ ਲੱਗ ਜਾਣਾ।
ਵਧੀਆ ਟਾਈਮ ਨਾਲ ਲੱਗੀਆਂ ਸੀ।
ਜਦੋਂ ਸਰਾਧ ਲੱਗ ਗਿਆ ਹਨਾ, ਉਦਣ ਹੀ ਆਪਾਂ
ਰਾਤ ਲੱਗ ਤਾਂ ਗਏ ਪਰ
ਦੋ ਵਜੇ ਤੋਂ ਬਾਅਦ ਜੋ ਮਰਜ਼ੀ ਲਾ ਦੇ।
ਦੁਪਹਿਰੇ ਵਿਹਲੀਆਂ ਹੋ ਕੇ ਹੀ ਲਾ ਜਾਂਗੇ।
ਹਾਂ, ਆਪਾਂ ਟਾਈਮ ਨਾਲ ਲੱਗੀਆਂ ਸੀ ਵਧੀਆ।
ਚੱਲ ਦਾਲ ਪਾਣੀ।
ਤਿੰਨ ਨੂੰ ਸਰਾਧ ਲੱਗਣਾ, ਦੋ ਨੂੰ।
ਦੋ ਨੂੰ ਲੱਗਣੀ ਆ ਇਹ।
ਨਰਾਤਾ। ਦੋ ਨੂੰ ਲੱਗਣੀ, ਦੋ ਨੂੰ ਲੱਗੇ, ਤਿੰਨ ਦਾ ਬੰਨਣ ਦੋ ਨੂੰ ਸੀ। ਹਾਂ, ਬਸ ਚਾਲੇ ਦਾ ਨਹੀਂ ਲਾਉਂਦੇ, ਸਰਾਧ ਖਤਮ ਹੋ ਜੂਗਾ, ਨਰਾਤਾ ਸ਼ੁਰੂ ਹੋ ਜੂਗਾ।
ਫੇਰ ਤਾਂ ਕਿਸੇ ਨੇ ਨਹੀਂ ਲਾਉਣੀ, ਬਸ ਇਧਰੋਂ ਤੂੰ ਲਾ ਲਿਆ ਕਰੀ ਕਹੂੰਗੀ ਫਿਰ।
ਫਿਰ ਜਦੋਂ ਫਿੰਨੀ ਜੀ ਫਿਰ ਬਣਾਇਆ ਕਰੂ, ਪੈਰਾਂ ਨੇ ਭੰਨ ਦਿਆ ਕਰੂ ਮੇਰੀ ਨੂੰ ਹਨਾ।
ਸਾਡੀ ਮਿਸਤਰੀ ਲਾਇਆ ਕਰੂ ਵੱਡੀ ਜਦੋਂ ਹੋਊਗੀ।
ਹਾਂ, ਉਹ ਤਾਂ ਕਰੂਗੀ।
ਨਾ, ਮੈਂ ਤਾਂ ਤੁਸੀਂ ਲਾਉਂਦੇ ਨਹੀਂ ਸੀ ਅੱਗੇ, ਅਸੀਂ ਤਾਂ ਲਾਉਂਦੇ ਨਹੀਂ।
ਤੁਸੀਂ ਲਾਇਆ ਕਰਿਓ।
ਇਹ ਪੰਮ ਕੇ ਘਰੇ ਬਹੁਤ ਚਿਰ ਤੁਹਾਡੇ ਦੋਨਾਂ ਘਰਾਂ ਦੇ ਲੱਗੀ ਰਹੀ।
ਆਂਟੀ ਕੀ ਲੱਗਦੀ ਹੁੰਦੀ ਸੀ?
ਉਧਰ ਨੂੰ
ਉਹ ਤਾਂ ਰੈਡੀ ਬਣਾਉਂਦਾ, ਤੇਰੀ ਤਾਂ ਨਹੀਂ ਬਣਾਉਂਦਾ, ਕਾਹ ਚ ਬਣਾਉਣਾ?
ਇੱਥੇ ਜੇ ਰੱਖਾਂ ਨਾ ਨਾ ਉਹ ਚੰਗ ਤਾਰੇ।
ਉਹ ਤਾਂ ਬੋਰੀ ਤੇ ਬਹਿ ਗਿਆ, ਇੱਧਰ ਤਾਂ ਬੋਰੀ ਦਾ ਬਣੀ।
ਜਾਨੂੰ ਜਾਣਾ ਤਾਂ
ਕੰਮ ਹੋ ਜੂ ਹੁੰਦਾ ਕੁੜੀ। ਇਹ ਕਿਹੜਾ ਹਸਪਤਾਲ ਸੀ ਪੰਮਾ?
ਕੋਈ ਪਤਾ ਨਹੀਂ, ਮੈਂ ਤਾਂ ਪੁੱਛੀ, ਇਹਨੇ ਤਾਂ ਪੁੱਛਿਆ ਹੀ ਨਹੀਂ। ਬਰਕਤ ਕੌਰ ਆ ਕੁੜੀ ਦਾ ਨਾਂ ਹਨਾ।
ਬਸ ਉਹ ਜਿਹੜਾ ਮੂਹਰੇ ਨਿਕਲਿਆ।
ਹੂੰ।
ਨਹੀਂ, ਇਹਨੇ ਦੋ ਹੀ ਰੱਖ ਲਿਆ।
ਉਹੀ ਰੱਖਿਆ ਉਹਨਾਂ ਨੇ।
ਅੱਛਾ, ਚੱਲ ਵਧੀਆ, ਨਿਆਣੇ ਦਾ ਨਾਂ ਤਾਂ ਛੋਟਾ ਹੈ।
ਪਵਨ ਵੀ ਕਹਿੰਦਾ ਅਸੀਂ ਵੀ ਨਹੀਂ ਆਏ, ਉਵੇਂ ਨਹੀਂ ਰੱਖਣਾ ਕਦੀ ਊਂ ਗੁਰਦੁਆਰੇ ਉਹ ਕਰਾ ਦਾਂਗੇ ਜਾਂ ਕੁੜੀ ਤੇ ਮੁੰਡਾ ਵੀ ਨਾ ਤਾਂ ਵੀ ਫਿਰ ਬੰਨਣ ਜਾ ਹੋ ਜਾਂਦਾ।
ਬਸ ਵਿੱਚੇ ਹੀ ਲਾਈ ਚਲੋ ਪੰਮਾ ਹਨਾ, ਆਈ ਵੱਡੀਆਂ ਜੀਆਂ ਦੇ।
ਚਾਹ ਕੁਰੇ ਪਈ ਸੀ ਉਹ।
ਤੂੰ ਕੁਛ ਨਹੀਂ ਕਰਿਆ, ਤੂੰ ਬੈਠੀ ਹੈ ਜਾਂਦੀ।
ਇਹ ਤਾਂ ਥੋਂ ਵੀ ਚਮਚਾ ਹੁੰਦਾ। ਹਾਂ, ਸਹੀ ਆ ਬਾਂਹ, ਬਸ ਸਹੀ ਆ।
ਹੁਣ ਤਾਂ ਮੋਟੀ ਜਿਹੀ ਬਣਾਤੀ ਸੀਗੀ।
ਉਹ ਤੇਰੇ ਵਰਗੀ ਬਣਾ ਦੀ।
ਆ ਫੜ ਵੀ ਲਈ।
ਠੀਕ ਆ, ਠੀਕ ਆ, ਮੈਂ ਕੁੱਤਾ ਬਣਾਉਣਾ, ਕੁੱਤਾ ਬਣਾਉਣਾ, ਕੁੱਤਾ ਦਰਖਤ ਬਣਾਉਣਾ।
ਕੁੱਤਾ ਕਿੱਧਰ ਬਣਾਉਣਾ?
ਉਧਰ
ਕਿੱਧਰ? ਹਾਂ,
ਕਰੰਟ ਨੂੰ ਵੀ ਰੱਸੀ ਪਾਉਣੀ ਆ।
ਪਾ ਦੇ।
ਚੱਕ ਕੇ ਉਹ ਮਾਰੂਗਾ।
ਕੀ ਮਾਰਨਾ? ਕੀ ਮਾਰਨਾ ਟਿਕਵਾ ਕੇ
ਆਹ ਫਿਰ ਇਹ ਕਰ ਦਿੰਦੇ ਹਾਂ।
ਉਹ ਲੈ ਮੂੰਹ ਹੌਲੀ ਨਾਲ ਚੱਕ ਕੇ ਲਿਆ ਮੇਰੇ ਕੋਲ ਮੂੰਹ ਮੂੰਹ
ਆਹ ਪਤਲਾ ਵਾ, ਉਹ ਗਾੜਾ ਵਾ।
ਮੇਰਾ
ਲਾਲ ਰੰਗ ਗਾੜਾ ਨਹੀਂ ਹੈ,
ਲਾਲ ਰੰਗ ਬਾਹਲਾ ਨਹੀਂ ਆਇਆ ਗਾੜਾ।
ਬਾਹਲਾ ਬਾਹਲਾ ਇਹ ਤਾਂ ਲੱਗਦਾ ਹੀ ਨਹੀਂ
ਨਹੀਂ ਤਾਂ
ਇਹ ਤਾਂ ਲੱਗਦਾ ਹੀ ਨਹੀਂ ਆ, ਤਾਂ ਔਖਾ ਸੌਖਾ ਲੱਗਦਾ।
ਚੱਜ। ਇਹ ਤਾਂ ਹੱਥਾਂ ਨਾਲ ਹੀ ਚੁੱਪ ਕਰੀ ਜਾਂਦਾ।
ਉੱਠ ਕੇ ਬਣਾ ਲਾਂਗਾ।
ਇਹ ਤੇਲ ਪਾ ਲਓ, ਕੀ ਉਹ ਕਰ ਪੀਂਦੇ
ਲੱਕੀ ਵੀ ਨਹੀਂ ਤਾਂ
ਕੁੱਤੇ ਦੇ ਮੂੰਹ ਤੇ ਲੱਤ ਮਾਰੀ
ਸੱਚ ਤੇਲ ਹੈਗਾ ਮਿੱਟੀ ਦਾ? ਨਹੀਂ ਉਹ ਪਾ ਲਓ ਭੋਰਾ।
ਤਾਰ ਵੀ ਨਾ ਹੈ। ਇਹਨਾਂ ਦੇ ਲਾ ਦੇ, ਇਹਨਾਂ ਦੇ ਬੱਚਿਆਂ ਦੇ।
ਲੱਖੀ ਹੈਗਾ ਉਧਰ ਭੋਰਾ ਤੇਲ ਕੋਈ?
ਕਿੱਧਰ?
ਉਧਰ
ਉਧਰ ਇਹਨਾਂ ਕੋਲ
ਉਹ ਤਾਰ ਪੀਣੀ ਕਿਉਂ ਕਾਰ ਪੀਣ?
ਕਾਰ ਪਿੰਨ ਕੀ ਹੁੰਦਾ?
ਉਹ ਸਰ ਜਾਣਾ ਤਾਂ ਬਹੁਤਾ
ਤਾਰ ਪੀਣ, ਤਾਰ ਪੀਣ
ਹੂੰ।
ਆਪ ਵੀ ਉਹਨਾਂ ਤਾਰ ਕੇ ਨਹੀਂ।
ਕਾਰ ਪੀਣੀ।
ਤਾਰ ਬੀਨ ਹੁੰਦਾ, ਪਤਾ ਨਹੀਂ ਕਿਹਦੇ ਆਪਣੇ ਵੀ ਪਿਆ ਸੀ।
ਆਪਣੇ ਸੀਗਾ, ਮੈਂ ਸਕੂਟਰ ਤੇ ਮਾਰਤਾ ਹੀ ਉਦੋਂ।
ਚਲੋ
ਲਾ ਲਓ ਸਕੂਟਰ ਦਾ।
ਆ ਲਾਲ ਨਾ ਲਾਇਓ, ਰੱਖੀ ਵੀ ਨਹੀਂ ਰੱਖਣਾ, ਉਹਨਾਂ ਤਾਂ ਹੋ ਹੀ ਜਾਣਾ ਨਾ।
ਹਨਾ ਰੰਗ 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 ਬਾਲਟੀ ਜਿਹੜੀ ਉਹਨਾਂ ਨੇ ਮੋੜੀ ਤੇ ਕਰੀ ਤੂੰ
ਆ ਡੱਬੀ ਦੇ ਇੱਥੇ ਧਰ ਲੈਂਡ ਲੱਕੀ। ਤੂੰ ਕੀ ਕਰ ਕੌਣ ਹੈ ਤੇਰੇ ਨਾਲ ਕੀ ਸਰ ਵੀ ਇੱਥੇ ਕਰ ਲੈ ਤੂੰ।
ਬਸ
ਆਂਟੀ ਹੁਣ ਉਹ ਲੈ ਲੈਣੀ।
ਹੁਣ ਉਧਰ।
ਰੰਗ ਜਿਹਾ ਚੜਦਾ ਨਹੀਂ ਇਹਦੇ ਤੇ ਹਨਾ।
ਕਿਉਂ ਨੀ ਜੜਦਾ? ਜੜਦਾ ਜੜਦਾ ਪੱਕਾ ਰੰਗ।
ਸਰਬੀ ਦੀ ਤੂੰ ਘੱਟ ਹੀ ਦਿੰਨੀ ਅੱਜ ਕੱਲ, ਕਿੱਥੇ ਰਹਿੰਦੀ ਆ?
ਇਹ
ਮੈਂ ਕਿਹਾ ਤੈਨੂੰ ਅੰਦਰ ਤਾੜ ਲਿਆ ਜੱਸੇ ਨੇ।
ਠੀਕ ਆ।
ਇਹ ਕੋਲ ਹੁੰਦੀ ਆ।
ਹੈਂ?
ਆ ਵੀ ਇੱਕ ਇਹਦਾ ਤਾਰਾ ਹਨਾ, ਆ ਤਾਰਾ।
ਕਰੂ ਰੰਗ ਫਿਰ ਜੀ ਬਣਾਉਣਾ।
ਆ ਬਰੋਟਾ ਬਹੁਤ ਸੋਹਣਾ ਬਣਿਆ ਐਤਕੀ ਵੱਡਾ ਸਾਰਾ ਦੇ।
ਹੂੰ
ਇਹੋ ਜਿਹਾ ਤੁਸੀਂ ਕਿੱਥੋਂ ਗੋਹਾ ਨਹੀਂ ਨਾ ਲੱਗਣਾ।
ਮੂੰਹ ਕਿੱਥੇ ਗਿਆ?
ਮੂੰਹ ਤਾਂ ਤਾਂ ਪਏ ਰੰਗਣੇ ਆ।
ਉਹਦੀ ਤਾਂ ਬਣਾ ਲਿਆਂਦੀ, ਉਹ ਤਾਂ ਬ- ਚਿੱਟੇ ਚਿੱਟੇ ਲੱਗੀ ਜਾਂਦੇ ਆ ਵੀਡੀਓ 'ਚ ਜਮਾਂ ਹੀ।
ਇੱਧਰ ਡਰੈਂਕ ਹੋ ਰਹੀ ਆ।
ਹੂੰ।
ਯੈਸ ਆਂਟੀ, ਪਲੀਜ਼
ਨੀ ਭੈਣ ਕਿਸੇ ਨੂੰ
ਆਰਟਿਸਟ ਲੱਗੇ ਹੋਏ ਆ, ਦੋ ਫੱਟੇ
ਮੁਝਸੇ ਪੂਛੀ ਆਂਟੀ, ਹਮ ਕਿਆ ਕरें।
ਤੂੰ ਇਕੱਲੇ ਨਹੀਂ ਕੀਤੀ ਹੈ ਕਿ ਨਾਲ ਕਿਸੇ ਨੇ ਕਰਾਈ ਆ?
ਆਰਟਿਸਟ।
ਆ ਰੀਤੀ ਹੁਣੇ
ਮੈਂ ਲੱਗੀ ਹੋਈ ਆ। ਇਹ ਕੱਲਾ
ਐ ਨੀ ਛੱਤੀ ਵਾਰ ਦਾ ਢਾਤੀ।
ਆ ਮੂੰਹ
ਮੈਂ ਤਾਂ ਆਇਆ ਹੀ ਨਹੀਂ ਸੀ ਫਿਰ, ਹੁਣ ਆਇਆ ਮੈਂ ਤਾਂ।
ਬਾਤ ਤਾਂ ਮੈਂ ਹੀ ਬਣਾਈ ਆ, ਇੱਕ ਮੋਟੀ ਕਰਤੀ, ਇੱਕ ਪਤਲੀ ਕਰਤੀ।
ਆਪਣੀ ਬਾਂਹ
ਹੈਂ, ਚਾਰ ਹੁਣ
ਸਾਰਾ
ਨੂੰ ਭੈਣ ਜੀ ਪੋਲੀਓ ਹੋ ਜੇ ਤੇ
ਘੈਂਟ ਰੰਗ ਹੈਗੀ ਆ।
ਤੇਰੇ ਵਰਗੀ ਕਰਤੀ।
ਇਹਨੂੰ ਬਾਹਰ ਨੂੰ ਬੋਲ
ਆ ਦੇ ਹੁਣ ਪਾਇਆ ਸੀ ਆ ਮੇਰਾ ਬੰਦ ਸੀ।
ਉਧਰਲੀ ਬਾਂਹ ਦੇ।
ਇੱਕ ਬਦਲੀ ਇੱਕ ਮੋਢੇ ਉਹ ਆਪਾਂ ਕਰ ਲਾਂਗੇ ਨਾ ਤੇ ਬਹੁਤ ਲਾਉਣ ਲੱਗੇ।
ਮੈਂ ਬੰਦ ਕੀਤਾ। ਸੱਗੀ ਫੁੱਲ ਤੇ ਮੈਂ ਲਾ ਲਿਆ।
ਹੂੰ।
ਸੱਗੀ ਫੁੱਲ ਦੇਖ ਲਓ, ਸੱਗੀ ਫੁੱਲ
ਹੂੰ ਖੜੂਗਾ
ਆਹੋ ਫੜੂ ਤਾਂ ਉਹ ਆਪ ਹੀ
ਉਹਨੂੰ ਕਢਾਈ ਜਾਂਦੇ ਆ।
ਇੱਥੇ ਕਿੱਥੇ ਲਾਉਣਾ ਆਏ ਲਾਉਣਾ।
ਬਾਹਰ ਵਾਲੀ ਬਾਹਰ ਵਾਲ ਗਈ ਆ।
ਇੱਕ ਹੋਰ ਮੂੰਹ ਸੀ ਆ ਪਏ ਮੰਮੀ ਕੋਲ। ਮੰਮੀ ਫੜਾਈ ਆ, ਆ ਫੜੀ।
ਇਹਦੇ ਤਾਂ ਇਹ ਤਾਂ ਬੰਦਾ ਹੈ।
ਤੇ ਬੰਦਾ ਬੋਲੋ ਤਾਂ ਗੁਲਾਬੀ ਕਰਨਾ ਹੀ ਆ, ਚਿੱਟੇ ਤਾਂ ਨਹੀਂ ਰੱਖਣੀ।
ਉਹ ਹਾਂ ਸੱਚ, ਹਾਂ ਮੂਛ ਲਾਉਣੀ ਹਜੇ ਤਾਂ। ਕੜੇ ਦੇ ਵੀ ਲਾ ਦੀ ਹਾਂ।
ਇਹ ਸੱਚ ਲਾਉਣਾ ਸੀਗਾ।
ਦੇਖਿਆ ਜਾ ਕੇ, ਦੇਖੀ ਤਾਂ ਕਹੇ ਜੀ ਇਹਨਾਂ ਨੇ ਆਪੇ।
ਮੰਮੀ ਆ ਫੜੀ ਆ ਤੇ ਲਾ ਦੇ ਮਾੜਾ ਜਿਹਾ, ਇਹਦੇ ਵੀ ਸੰਦੂਰ ਲਾ ਮਾੜਾ ਉਧਰ ਇਧਰ ਮੈਨੂੰ ਲਾ ਦੇ।
ਹਾਂ ਨਹੀਂ ਲਿਆ ਭੈਣ, ਮੈਨੂੰ ਫੜਾਈ ਚੱਲ ਮੈਂ ਕੁੱਤੇ ਬੰਨੀ ਜਾਵੇ।
ਪੱਤੇ ਚੱਕ ਰੱਖ ਭਰੋਟੇ ਚ ਲਾ ਦੇ ਹਨਾ। ਆ ਲੈ
ਪਹਿਲਾਂ ਜਿਹੜੀਆਂ ਆਹ ਮੇਨ ਚੀਜ਼ਾਂ ਨੇ ਇਹ ਲਾ ਦੇ, ਉਦੋਂ ਬਾਅਦ
ਪੱਤੇ ਪੁੱਤੇ
ਇਹ
ਤਾਰੇ ਤੂਰੇ ਨਾ ਉਹ ਬੋਰੀ ਦੀ ਖਿੱਚ ਲੈ, ਤਾਰੇ ਪਾ ਦੇ ਆ ਬੋਰੀ ਤੇ ਆਏ
ਤੂੰ ਮੈਨੂੰ ਆ ਲੁਕੜੇ ਦੇ
ਪੈਰ ਉਹ ਹੈ ਨਹੀਂ, ਉਹ ਪੈਰ ਫੜਾਈ ਜਾ ਕੇ, ਪੈਰ ਇਹਨਾਂ ਨੇ ਲਾਏ ਹੀ ਨਹੀਂ ਗੇ ਉਧਰ ਹੱਬਲੀਆਂ ਤਾਰਿਆਂ ਨੂੰ ਸੁੰਬੜ ਜਾਵੇ ਅੰਦਰ।
ਨਹੀਂ ਦੂਰ ਉਹ ਚੱਕ, ਉਹ ਤੇ ਤਾਰੇ ਦੇ ਮਗਰ ਬੋਰੀ ਵਿੱਚ ਲੱਕੜ ਭਰ ਦੇ ਤਾਰੇ।
ਕੱਲੀ ਨੇ ਕਿ ਸਾਰਿਆਂ ਨੂੰ
ਆਹ ਦੇ ਬਈ, ਆਹ ਦੇ ਬੋਰੀ ਕੋਲੇ।
ਆ ਪੈਰ ਲਾਏ ਨਹੀਂ।
ਇਹ ਲਾਉਣੀ ਆ ਹਜੇ ਨਹੀਂ ਉੱਤੋਂ ਕਰੋ।
ਘੰਟੇ ਬਾਅਦ ਵਰਤ ਰੱਖਿਆ ਹੋਇਆ ਵੇਨ ਹੋਣ ਦਾ।
ਆ ਧੌਣ ਬਣਾਤੀ।
ਹੂੰ, ਦਰਖਤ ਮੈਂ ਬਣਾਇਆ, ਕੁੱਤਾ ਮੈਂ ਬਣਾਇਆ।
ਯਾਰ ਨਹਾਉਣਾ ਮੈਂ ਕਹਿੰਦੀ ਆਪੇ ਨਹਾਉ। ਆਇਆ ਜਾ, ਤੇਰੀ ਮੰਮੀ ਆ ਗਈ ਘਰੇ।
ਇਹ ਕਿਸਕੋ ਬਾਜ਼ ਕਿਸਕੋ ਬਾਜ਼ ਪਈ ਹੈ ਭਾਈ ਕਿਸਕੋ।
ਨਹੀਂ ਭੈਣੇ, ਪਹਿਲਾਂ ਇੱਥੇ ਲਾ ਲਈਏ। ਇੱਥੇ ਲਾਉਣ ਨੂੰ ਚਿੰਬੜ ਜਾ।
ਹੁਣ ਮੈਨੂੰ ਆ ਇੱਧਰ ਕਰ ਲੈ ਤੇ ਕਹਿੰਦੇ ਮੈਨੂੰ ਆਪ ਦਾ ਧੌਣ ਮੂੰਹ ਬਣਾ ਲੈਣ ਦਿਓ।
ਰੰਗ ਤਾਂ ਲਾਇਆ ਨਹੀਂ ਹੈਗਾ ਉੱਧਰ, ਉਹ ਲਾਲ ਰੰਗ ਵਾਲਿਆ ਉੱਧਰ।
ਚੱਲ ਕੱਲਾ ਉਹ ਬਣਾ ਲਾ, ਬਾਅਦ ਚ ਅਸੀਂ ਆਪੇ ਲਾ ਦਾਂਗੇ ਤਾਰੇ ਤੂੰ ਫਿਰ ਤੂੰ ਜਾਊ।
ਇੱਥੇ ਆਹ ਹੀ ਲਾਉਣੇ ਆ, ਹਾਰ ਪਾਉਣਾ ਇਹਦੇ।
ਇੰਗਲਿਸ਼ ਬੋਲੀ। ਇਹ ਮੈਂ ਦਿਮਾਗ ਰੱਖ ਹੋ ਜਾ।
ਮੰਮੀ ਦਾ ਤਾਰੇ ਵਿੱਚ ਲਾਵਾਂਗੇ ਹਾਰ
ਇੰਗਲਿਸ਼ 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 ਇੰਨੀ ਵੀ ਨਹੀਂ ਬੋਲਣੀ ਹੁੰਦੀ ਇੰਗਲਿਸ਼।
ਫਿਰ ਇੱਥੇ ਲਾ ਦਿਓ ਇੱਥੇ ਭੈਣ।
ਫਿਰ ਸੱਚੀ ਲਾਉਣਾ ਬੜਾ ਲਾ ਦੇ।
ਉਧਰ ਬਣ ਗਈ ਸਾਰੀ, ਦੇਖਿਓ
ਨਹੀਂ ਨਹੀਂ, ਦੋ ਦੋ ਤਾਰੇ ਆਹ ਲਾਉਣ।
ਲਾ ਵੀ ਦਿੱਤੀ।
ਦੋ ਲਾ ਲਈ ਤਾਂ ਨਹਾਉਣਾ ਨਹੀਂ।
ਬੱਲੇ
ਗੁਰੇ ਲਿਖੀ ਪੈਰ ਦੋਨੇ ਅੰਦਰ ਨੂੰ ਕਰ, ਇੱਕ ਹੁਣ ਜਾ ਕੇ ਹੁਣ ਕੱਢ ਕੇ ਆਉਣੀ ਆ ਪੈਰ ਇੱਕ ਬਾਅਦ।
ਅੱਛਾ ਆਹ ਸੱਚ ਫੜ
ਪਾਸੇ ਹੋ ਗੁੜ ਹੁਣ ਉੱਤੋਂ ਤਾਰੇ ਲਾਣੇ।
ਤੂੰ ਹੈ ਨਹੀਂ ਸੀਗੀ ਜਦੋਂ ਮੰਨੇ ਦੀਦੀ ਗੱਗੂ, ਤੂੰ ਸੀਗੀ
ਆ ਭਰ ਦੇ। ਨਹੀਂ, ਟਿਊਸ਼ਨ ਗਈ।
ਜੋ ਮੇਰਾ ਸਿਗਰਟ ਖੋਲਿਆ ਸੀਗਾ? ਹਾਂ ਸੀਗੀ ਸੀਗੀ ਹਾਂ ਹਾਂ ਸੀਗੀ।
ਆ ਹੁਣ ਕਿਵੇਂ ਲੱਗਣਗੇ ਬਣਾਏ ਜਿਹੜੇ ਲੋਟ ਆ।
ਬਾਅਦ ਚ
ਕਿਵੇਂ? ਹਾਂ ਹਾਂ
ਚਲ ਬਸ ਫਿਰ ਹੁਣ ਹੋਰ ਚਿੜੀਆਂ ਸੀਗੀਆਂ, ਚਿੜੀਆਂ ਕੱਢ ਲਾ।
ਕੁੱਤੇ ਨੂੰ ਕਹਿੰਦੇ ਹੁੰਦੇ ਕਾਣਾ ਕੱਦੂ।
ਬਹੁਤ ਦਿਮਾਗ ਹੈ।
ਨੱਪੂ, ਚਿੜੀਆਂ ਕੱਢ।
ਹੋਰ ਕਿਹਨੂੰ ਕਹਿੰਦੇ ਹੁੰਦੇ ਕਾਣਾ ਕੱਦੂ?
ਹੁੰਦਾ ਇੱਕ ਇੱਥੇ ਹੋਊ।
ਜਿਹੜਾ ਸਾਂਝੀ ਦੇ ਵਿਚਾਲੇ ਲੱਗਿਆ ਹੁੰਦਾ।
ਇੱਕ ਬਰੋਟੇ ਦੇ ਵਿੱਚ ਮੂੰਹ ਲਾ ਦੇਗੇ, ਵਾਧੂ ਆ। ਮੂੰਹ ਹੈਗਾ ਵਾਧੂ, ਲਾ ਦਨੇ।
ਕਿਹਨੇ ਨਹੀਂ ਭੈਣੇ, ਬੁੜੀ ਨੇ ਬਾਹਲੇ ਮੂੰਹ ਵੱਡੇ ਬਣਾਤੇ ਭੇੜੇ ਲੋਕ।
ਛੱਡ ਦੇ ਬਸ, ਥੋੜੀ ਰਹਿ ਗਈ, ਘੱਟ ਬਣਾ।
ਚੱਲ ਭਾਈ, ਹੁਣ ਤੂੰ ਕੀ ਕਰੇ ਭਾਈ, ਉਹਨੂੰ ਅੱਜ ਘਰੇ ਰਹਿਣਾ ਚਾਹੀਦਾ ਸੀ।
ਅੱਜ ਦਾ ਤਾਂ ਰਹਿ ਪੈਂਦੀ।
ਜਦੋਂ ਹੁਣ ਕੰਮ ਆਪਾਂ ਅਗਲਾ ਆਪਾਂ ਦੀ ਜਾਵਾਂਗੇ ਹਾਂ, ਜੱਗਾ ਚੱਕਿਆ।
ਐਡਾ ਵੱਡਾ ਪਟਾਕਾ ਹਨਾ। ਬਾਕੀ ਕਹਿ ਜਾਂਦੀ ਇੱਥੇ ਆਲੇ ਦੁਆਲੇ।
ਹੋ ਗਿਆ ਲੈ।
ਆਲੇ ਦੁਆਲੇ ਕਹਿੰਦੇ ਹੈ ਵੀ ਕੌਣ ਆ?
ਨਹੀਂ ਚੱਲ ਆਪਣੇ ਵਰਗੀ ਨੂੰ ਕਹਿ ਦਿੰਦੀ ਭਾਈ ਚੱਲ ਲਵਾ ਦੇ, ਇਧਰੋਂ ਲਾ ਕੇ ਉਧਰੋਂ ਲਾ ਆਉਂਦੀਆਂ।
ਭੈਣੇ, ਆਪਦੇ ਘਰ ਦੀ ਨਾਲ ਕੋਈ ਲੱਗਦੀ।
ਇਹ ਪੇੜ ਇਹ ਮੈंने ਬਣਾਇਆ ਹੈ।
ਆਹ ਨੂੰ ਕਰਨਾ ਸੀ ਥੋੜਾ।
ਨਹੀਂ ਨਹੀਂ, ਇੱਥੇ ਲਾਵਾਂਗੇ ਤਾਂ ਨੂੰ ਕਿਉਂ ਕਰਨਾ?
ਕੁੱਤਾ ਵੀ ਦਾਦੀ ਮੈਂ ਹੀ ਬਣਾਇਆ ਵਾ।
ਦਾ ਮੂੰਹ ਥੋੜਾ ਬਿੰਗਾ ਹੋ ਗਿਆ।
ਮੂੰਹ ਵਿੰਗਾ ਕਦੋਂ ਆ?
ਕੁੱਤੇ ਦਾ ਗਿਆ।
ਕੁੱਤਾ ਕੁੱਤਾ।
ਤੇਰਾ ਗੁੱਠਣਾ ਨਾਲ ਲੀਕ ਲਗੇ ਫਿਰ ਤਾਂ।
ਆਂਟੀ, ਫਿਰ ਹੁਣ ਕੱਲ ਲੱਗੂ ਸਾਨੂੰ। ਕੱਲ ਲੱਗੂ ਸਾਨੂੰ।
ਅੰਨੂ ਆਊਗੀ।
ਤੂੰ ਕੋਈ ਨਾ ਲਾ ਕੇ ਸੁੱਕ ਜਾਣ ਦੇ ਸੋਹਣੀ ਵਧੀਆ। ਮੈਂ ਨਾਲ ਦੀ ਨਾਲ ਹੀ ਲਾ ਲੈਣਾ। ਸ਼ਾਰਟ ਬਣਾ ਲਈ ਕੱਟ ਕੱਟ ਕੇ ਮਸਾ ਪਾ ਤੇਰੇ ਲੱਗਿਆ।
ਆ ਓਏ।
ਦੇਖਿਓ।
ਆ ਮੈਂ ਤਾਂ ਆਇਆ ਸਿੱਧੀ ਐਨ ਜੀ ਕਰਨੀ।
ਉਹ ਜੇ ਤੱਕੀ ਕੋਲ ਜੇ ਹਨਾ।
ਰੈੱਡ ਆਹ ਵਾਲੀ ਦੇ ਦਈਏ ਕਿ ਆਹ ਵਾਲੀ?
ਹਮ ਹਮ ਹਮ।
ਆਹ ਹਨਾ। ਇਹ ਸਾਂਝੀ ਦੀ ਚੁੰਨੀ ਆ, ਸਾਂਝੀ ਦੀ। ਲਿਆ ਹੁਣ ਟੌਪਸ ਵੀ ਕੱਢਾਂ।
ਟਾਪਸ ਕਿੱਥੋਂ ਕੱਢਣੀ ਆ?
ਉਧਰੋਂ ਲਿਆ ਕੇ ਆਉਣੀ। ਆਹ ਵਾਲੇ ਹੋ ਗਏ ਟੌਪਸ, ਇੱਕ ਚੁੰਨੀ ਹੋ ਗਈ ਆਹ ਵਾਲੀ।
ਹਾਂ।
ਤੇ ਇੱਕ ਉਹ ਮਾਤਾ ਦੀ ਜਿਹੜੀ ਚੁੰਨੀ ਹੁੰਦੀ ਆ, ਉਹ ਵਾਲੀ ਲੈ ਕੇ ਜਾਈ।
ਇੱਕ ਚੁੰਨੀ ਭੇਜਣੀ ਆ। ਉਹ ਕਿੱਥੇ ਆ?
ਉਹ ਹੋਊਗੀ ਉੱਥੇ ਆਪਣੇ ਪਈ ਦੁਕਾਨ 'ਚ, ਜਿਹੜੀ ਉਹ ਪੇਟੀ ਜੀ ਨਹੀਂ ਪਈ ਹੈਗੀ।
ਹੂੰ।
ਉਹ ਤੇ ਪਈ ਹੋਊਗੀ।
ਦੇ ਦੇ ਫਿਰ ਕੱਢ ਕੇ।
ਲਿਆ ਹੁਣ ਮੈਂ ਆਹ ਕੱਪੜਿਆਂ ਦੀਆਂ ਤਹਿਆਂ ਲਾ ਲਾਂ। ਲਓ ਜੀ, ਆ ਆਪਣੀ ਬਣੀ ਸੀ ਵੀਡੀਓ। ਆ ਆਪਾਂ ਕੱਢਤੀ ਚੁੰਨੀ ਤੇ ਟੌਪਸ। ਟੌਪਸ ਨਹੀਂ, ਏਅਰਿੰਗ ਬਹੁਤ ਸੋਹਣੇ ਆ। ਇਹ ਮੈਂ ਲਿਆਈ ਸੀ ਪਰ ਕਦੇ ਵੀਅਰ ਨਹੀਂ ਕੀਤੇ ਹੈਗੇ ਮੈਂ। ਤੇ
ਹੁੰਦੇ ਆ ਜੇ ਪੰਜ।
ਇਹੀ ਇਹ ਲੈ ਕੇ ਚੱਲੇ ਆ। ਤੇ ਬਾਕੀ ਹੁਣ ਲਾਉਂਦੀ ਆ ਮੈਂ ਕੱਪੜਿਆਂ ਤੈਹਾਂ, ਤੇ ਦੇਖ ਲਿਓ ਜੇ ਤੁਹਾਨੂੰ ਬਲੌਗ ਸੋਹਣਾ ਲੱਗਿਆ ਸਾਰਾ ਸਾਂਝੀ ਤੇ। ਕਈ ਭੈਣਾਂ ਤਾਂ ਪੁੱਛ ਰਹੀਆਂ ਨੇ, ਮੈਂ ਇੱਕ ਰੀਲ ਪਾਈ ਸੀ ਵੀ ਸਾਂਝੀ ਕੀ ਹੁੰਦੀ ਆ।
ਸਾਂਝੀ ਕੀ ਹੁੰਦੀ ਆ?
ਤੇ ਸਾਂਝੀ ਜੀ ਸਾਰੇ ਪਿੰਡਾਂ ਵਾਲੀਆਂ ਭੈਣਾਂ ਨੂੰ ਤਾਂ ਪਤਾ, ਕੋਈ ਬਰੋਟਾ ਕਹਿ ਦਿੰਦਾ, ਕੋਈ ਸਾਂਝੀ, ਤੇ ਪਿੰਡਾਂ ਦੇ ਵਿੱਚ ਹੀ ਲੱਗਦੀ ਆ। ਆਪਾਂ ਸਾਂਝੀ ਦਾ ਬਲੌਗ ਜ਼ਰੂਰ ਬਣਾਵਾਂਗੇ ਨਾ, ਲੈ ਕੇ ਆਵਾਂਗੇ, ਤਾਂ ਕਿ ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਤਾਂ ਪਤਾ ਲੱਗ ਜੂ ਦੇਖ ਕੇ ਵੀ ਕੀ ਹੁੰਦੀ ਆ।
ਇੱਕ ਨਾਮ ਨਹੀਂ ਹੁੰਦਾ, ਇੱਕ ਨਾਮ ਨਹੀਂ ਹੁੰਦਾ, ਅਲੱਗ-ਅਲੱਗ ਨਾਮ ਹੁੰਦੇ ਆ।
ਹਾਂ, ਆਪਦੇ ਆਪਦੇ ਹਰੇਕ ਏਰੀਏ 'ਚ ਆਪਦਾ ਆਪਦਾ ਨਾਂ ਰੱਖਿਆ ਹੁੰਦਾ।
ਤੇ ਜਿਹੜੇ ਗੀਤ ਗਾਉਂਦੇ ਹੁੰਦੇ ਆ, ਉਹ ਵੀ ਹਰੇਕ ਪਿੰਡ 'ਚ ਅਲੱਗ ਹੁੰਦੇ ਆ।
ਤੇ ਹਾਂ, ਲਓ ਜੀ, ਇਹ ਸੀਗੀ ਅੱਜ ਦੀ ਆਪਣੀ ਵੀਡੀਓ ਹਨਾ, ਤੇ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਤੇ ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਡੇਲੀ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਹੀ ਆ ਤੁਹਾਡੇ ਲਈ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।
ਸਾਂਝੀ ਦੇ ਵਲੌਗ ਆਉਣਗੇ।
ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਸਾਂਝੀ ਦੇ ਬਲੌਗਸ ਵੀ ਆਪਾਂ ਲੈ ਕੇ ਆਵਾਂਗੇ ਜਿੰਨੇ ਕੁ ਆਪਾਂ ਤੋਂ ਬਣੇ।
ਮੈਂ ਬਣਾਉ।
ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।
Bye bye.